ਵੀ ਉਹ ਕੀ ਲੈ ਕੇ ਆ ਰਹੇ ਨੇ ਅੱਜ। ਪਰ ਮੈਂ ਆਪਣੇ ਹਲਕੇ ਦੇ ਮੁੱਦੇ ਬੜੇ ਜ਼ੋਰ ਸ਼ੋਰ ਨਾਲ ਉਠਾਊਂਗਾ, ਚਾਹੇ ਉਹ ਐਜੂਕੇਸ਼ਨ ਨੂੰ ਲੈ ਕੇ ਹੋਵੇ, ਚਾਹੇ ਹੈਲਥ ਨੂੰ ਲੈ ਕੇ ਹੋਵੇ। ਜਿਹੜੀਆਂ ਗੱਲਾਂ ਕਰਕੇ ਆਏ ਵੀ ਚੰਗੀਆਂ ਹੈਲਥ ਸਹੂਲਤਾਂ ਦੇਵਾਂਗੇ। ਮੇਰੇ ਹਲਕੇ ਦੇ ਜਿਹੜੇ ਹਸਪੀਟਲ ਉਹਨਾਂ ਦੇ ਵਿੱਚ ਪੂਰੇ ਡਾਕਟਰ ਨਹੀਂ, ਈਵਨ ਕਿ ਸਾਡੇ ਜਿਹੜਾ ਸਿਵਲ ਹਸਪਤਾਲ ਉਹਦੇ ਚ ਵਾਰਡ ਅਟੈਂਡੈਂਟ ਵੀ ਹੈ ਨਹੀਂਗੇ। ਐਜੂਕੇਸ਼ਨ ਦੀ ਗੱਲ ਕਰਦੇ ਸੀਗੇ ਤੇ ਸਾਡੇ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ 47 ਦੇ ਬਜਾਏ 11 ਪ੍ਰਿੰਸੀਪਲ ਕੰਮ ਕਰ ਰਹੇ ਨੇ, ਹੈਡਮਾਸਟਰ।
ਠੀਕ ਹੈ ਜੀ, ਤੁਹਾਡੀ ਗੱਲ ਪਹਿਲਾਂ ਫੇਰ ਦੱਸ ਦਿਓ। ਪਠਾਨ ਮਾਜਰਾ ਸਾਹਿਬ, ਪੰਜਾਬ ਦੇ ਫਾਈਨੈਂਸ਼ੀਅਲ ਕੰਡੀਸ਼ਨ ਨੂੰ ਲੈ ਕੇ ਬੜਾ ਘੇਰਿਆ ਜਾ ਰਿਹਾ ਹੈ। ਪ੍ਰਤਾਪ ਬਾਜਵਾ ਕਹਿੰਦੇ ਕਿ ਪੰਜਾਬ ਸਰਕਾਰ ਕੋਲੇ ਹੈ ਨਹੀਂ ਕੋਈ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੈਗਾ, 1000 ਰੁਪਏ ਕਿੱਥੋਂ ਦੇਣਗੇ ਮਹਿਲਾਵਾਂ ਨੂੰ? ਪੰਜਾਬ 'ਚ ਕੰਮ ਕਿਵੇਂ ਕਰਨਗੇ?
ਜ਼ਹਿਰ ਖਾਣਾ ਕਾਹਦੇ ਵਾਸਤੇ ਆ? ਜ਼ਹਿਰ ਖਾਣਾ ਕਾਹਦੇ ਵਾਸਤੇ? ਬਾਜਵਾ ਸਾਹਿਬ ਨੂੰ ਪੁੱਛੋ। ਬਾਜਵਾ ਸਾਹਿਬ ਤੇ ਕਿਸੇ ਤਰ੍ਹਾਂ ਨਾ ਵੀ ਖੁਸ਼ ਹੀ ਨਹੀਂ ਹੋ ਸਕਦਾ। ਜਿਹੜੇ ਬੰਦੇ ਨੇ ਆਪਦੀਆਂ ਸਰਕਾਰਾਂ ਫੇਲ ਹੋਈਆਂ ਹੋਣ, ਇਹ ਜੇ ਜ਼ਹਿਰ ਖਾਣ ਜੋਗਾ ਛੱਡਿਆ ਨਹੀਂ ਤੇ ਬਾਜਵੇ ਦੀ ਸਰਕਾਰ ਨੇ ਨਹੀਂ ਛੱਡਿਆ ਪਹਿਲੋਂ ਕਾਂਗਰਸ ਨੇ।
ਤੁਸੀਂ ਖੁਸ਼ ਹੋ, ਹਲਕੇ 'ਚ ਕੰਮ ਹੋ ਰਿਹਾ?
ਹਲਕੇ 'ਚ ਸਾਰਾ ਕੁਝ ਹੋ ਰਿਹਾ, ਸਾਰੇ ਕੰਮ ਹੋ ਰਿਹਾ, ਪਬਲਿਕ ਖੁਸ਼ ਆ। ਸਿਰਫ ਇਹ ਪੰਜ ਚਾਰ ਬੰਦੇ ਨਹੀਂ ਗੇ ਖੁਸ਼ ਜਿਹੜੇ ਬਿਲ ਮੰਗਦੀਆਂ, ਪਰ ਉਹਨਾਂ ਨੂੰ ਪਤਾ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਵੀ ਜਿਹੜਾ ਸਰਕਾਰ ਦਾ ਪਿਛਲੀਆਂ ਸਰਕਾਰਾਂ ਬੁਰਾ ਹਾਲ ਕਰਕੇ ਗਈਆਂ ਆ, ਉਹ ਜਿਉਂ-ਜਿਉਂ ਖਜ਼ਾਨੇ ਭਰਨਗੇ ਤੇ ਉਹਦੇ ਵਿੱਚ ਸਾਰਾ ਕੁਝ ਹੋ ਜਾਣਾ ਆ।
1000 ਰੁਪਏ ਨਹੀਂ ਮੰਗਦੀਆਂ ਮਹਿਲਾਵਾਂ?
ਇਹ ਜਿਹੜਾ ਇੱਕੋ ਦਮ ਆਪਾਂ ਕਿਸੇ ਵੀ ਘਰ ਤੇ ਕੋਈ ਜਾਂਦੇ, ਨਵਾਂ ਕਿਸੇ ਘਰ 'ਚ ਜਾਂਦੇ ਆ, ਉਹਦੇ 'ਚ ਵੀ ਆਪਾਂ ਨੂੰ ਟਾਈਮ ਲੱਗਦਾ।
ਹੁਣ ਤਾਂ 3 ਸਾਲ ਹੋ ਗਏ।
3 ਸਾਲ ਹੋ ਗਏ, ਫਿਰ ਬਾਹਲਾ ਚਿਰ ਨਹੀਂ ਹੋਇਆ, ਸਾਰਾ ਪੰਜਾਬ ਦਾ ਕੰਮ ਆ।
ਪਰ 4 ਦਿਨ ਹੋਏ ਦਿੱਲੀ 'ਚ ਕਹਿੰਦੇ 2500 ਰੁਪਏ ਦਿਓ ਮਹਿਲਾਵਾਂ ਨੂੰ ਕਹਿੰਦੇ।
ਆਪਾਂ ਨੂੰ ਨਹੀਂ, ਉਹ ਤਾਂ ਸਾਰੇ ਕਹਿੰਦੇ ਆ, ਜਦੋਂ ਜਦੋਂ ਕਿਸੇ ਦੀ ਵਾਰੀ ਆਉਂਦੀ ਆ। ਜਿਹੜੇ ਇਹਨਾਂ ਨੇ ਪਿੱਛੇ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਬਾਜਵਾ ਸਾਹਿਬ ਨੂੰ ਪੁੱਛੋ ਵੀ ਉਹ ਤੁਸੀਂ ਕਰਜ਼ਾ ਮਾਫ ਕਰਤਾ ਸੀ? ਬੜਾ ਹੁੱਬਾ ਹਬਾ ਕੇ ਤੁਸੀਂ ਸਾਰੇ ਕਾਰਡ ਭਰੇ ਸੀ ਲੋਕਾਂ ਦੇ, ਉਦੋਂ ਕਿੱਧਰ ਗਏ ਸੀ?
ਉਹਨੇ 4500 ਕਰੋੜ ਰੁਪਏ ਦੀ ਇੱਕ ਕਿਸ਼ਤ ਤਾਂ ਦਿੱਤੀ ਸੀ।
ਉਦੋਂ ਬਾਅਦ ਫਿਰ ਬੋਲੇ। ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਦਿੱਤਾ ਕਿਸੇ ਕਿਸਾਨ ਨੂੰ। ਆ ਜਾ ਕੇ ਲਾ ਕੇ ਪੁੱਛੋ ਵੀ ਕਿਸੇ ਦੀ ਕੋਈ ਕਿਸ਼ਤ ਮਾਫ ਹੋਈ। ਅਸੀਂ ਕਿਸਾਨ ਆ, ਹਰ ਇੱਕ ਬੰਦਾ ਜਿਹੜਾ ਉਹ ਕਿਸਾਨੀ ਨਾਲ ਸੰਬੰਧ ਰੱਖਦਾ, ਜਿੰਨੇ ਇੱਥੇ ਐਮਐਲਏ ਆਉਂਦੇ ਆ, ਜਦੋਂ ਵਾਅਦੇ ਆਪ ਪੂਰੇ ਕੀਤੇ ਹੋਣ ਫਿਰ ਆਪਾਂ ਕਿਸੇ ਨੂੰ ਸਵਾਲ ਪੁੱਛਣ ਜੋਗੇ ਹੁੰਦੇ ਆ। ਜਦੋਂ ਆਪ ਫੇਲ ਜਿਹੜੀਆਂ ਸਰਕਾਰਾਂ ਆ, ਉਹ ਕਿਸੇ ਨੂੰ ਸਵਾਲ ਪੁੱਛਦੇ ਚੰਗੇ ਨਹੀਂ ਲੱਗਦੇ। ਸਾਡੇ ਤੋਂ ਪੁੱਛਣ ਜਦੋਂ ਸਾਡੇ 5 ਸਾਲ ਪੂਰੇ ਹੋ ਜਾਣਗੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਪੂਰੇ ਹੋਏ ਕਿ ਨਹੀਂ ਹੋਏ। ਇਹਨਾਂ ਨੂੰ ਜ਼ਿਆਦਾ ਕਾਹਲੀ ਆ। ਇਹਨਾਂ ਨੇ ਪਿਛਲੀ ਵਾਰੀ ਲੋਕ ਪੁੱਛਦੇ ਰਹੇ, ਉਦੋਂ ਕੁਝ ਵੀ ਨਹੀਂ ਕਰਕੇ ਦਿੱਤਾ।
ਮਾਈਨਿੰਗ ਦੇ ਪੈਸੇ ਤੇ ਬੜਾ ਇਹ ਆਰੋਪ ਲਾ ਰਹੇ ਨੇ ਕਿ ਮਾਈਨਿੰਗ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਹੋ ਰਹੀ।
ਬਿਲਕੁਲ ਸਾਰਾ ਕੁਝ ਜਾਂ ਤੇ ਮਾਈਨਿੰਗ ਦਾ ਸ਼ੋਅ ਕਰਿਆ ਕਰਨ ਵੀ ਫਲਾਣੇ ਥਾਂ ਮਾਈਨਿੰਗ ਹੋ ਰਹੀ ਆ। ਆਪਾਂ ਕਹਿ ਦੇਣਾ ਤੇ ਸਬੂਤ ਦੇਣੇ ਉਹਦੇ ਚ ਔਖੇ ਆ। ਜਦੋਂ ਆਪਾਂ ਕੁਝ ਵੀ, ਮੈਂ ਤੁਹਾਨੂੰ ਕੁਝ ਕਹਿ ਦਾਂ, ਤੁਸੀਂ ਮੈਨੂੰ ਕੁਝ ਕਹਿ ਦੋ, ਗੱਲ ਤਾਂ ਸਬੂਤਾਂ ਦੇ ਆਧਾਰ ਤੇ ਹੁੰਦੀ ਆ। ਜਿਹੜੇ ਜਦੋਂ ਇੱਥੇ ਲਿਆਉਣ, ਜਿਸ ਤਰ੍ਹਾਂ ਵੀਡੀਓ ਬਣਦੀ ਆ, ਅੱਜ ਪ੍ਰੈਸ ਦਾ ਯੁੱਗ ਆ, ਕਿਤੇ ਵੀ ਜਾ ਕੇ ਪ੍ਰੈਸ ਜਾ ਕੇ ਕਿਸੇ ਨੂੰ ਪੁੱਛ ਸਕਦੀ ਕਿਤੇ ਮਾਈਨਿੰਗ ਹੋ ਰਹੀ ਆ, ਜੇ ਲੀਗਲ ਹੋ ਰਹੀ ਆ, ਅਨਲੀਗਲ ਹੋ ਰਹੀ ਆ, ਫਟ ਪਤਾ ਲੱਗ ਜਾਂਦਾ। ਤੇ ਉਹਦਾ ਦੱਸਣ, ਸਬੂਤ ਦੇਣ, ਤੇ ਉਸ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ।
ਰਾਤਾਂ ਨੂੰ ਤਾਂ ਮਾਈਨਿੰਗ ਹੋ ਨਹੀਂ ਸਕਦੀ, ਪਰ ਪੰਜਾਬ 'ਚ ਬੜੀਆਂ ਵੀਡੀਓ ਆਈਆਂ ਕਿ ਰਾਤਾਂ ਨੂੰ ਵੀ ਹੋ ਰਹੀ।
ਮੈਂ ਹਾਂ ਜਿੱਥੇ ਵੀ ਹੋ ਸਕਦੀ, ਤੁਹਾਡੇ ਕੈਮਰੇ ਤੋਂ ਕੋਈ ਬੰਦਾ ਨਹੀਂ ਛੁਪ ਸਕਦਾ। ਜਦੋਂ ਵੀ ਕਿਤੇ ਹੋਊਗੀ ਉੱਤੇ ਸਰਕਾਰ ਉਹਦੇ ਨਾਲ ਦੀ ਨਾਲ ਕਾਰਵਾਈ ਕਰਦੀ ਆ, ਕੋਈ ਨਹੀਂ ਕਿਸੇ ਤੋਂ ਬਚ ਸਕਦਾ।
ਠੀਕ ਹੈ ਜੀ। ਤਾਂ ਕੁਲਦੀਪ।